ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਸਰਨਾ ਵਿਖੇ ਡੇਰਾ ਬਾਬਾ ਨਾਨਕ ਹਲਕੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਇੱਕ ਸਮਾਰੋਹ ਵਿੱਚ ਸ਼ਾਮਲ ਹੋਏ, ਜਿੱਥੇ ਉਹਨਾਂ ਨੇ ਲੋਕਾਂ ਨੂੰ ਸੰਬੋਧਿਤ ਕੀਤਾ। ਜ਼ਿਕਰਯੋਗ ਹੈ ਕਿ ਡੇਰਾ ਬਾਬਾ ਨਾਨਕ ਹਲਕੇ ਅੰਦਰ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਸਰਨਾ ਵਿਖੇ ਇੱਕ ਖੁਸ਼ੀ ਦਾ ਜਸ਼ਨ ਮਨਾਉਣ ਲਈ ਸਮਾਰੋਹ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਅਤੇ ਹੋਰ ਪਾਰਟੀ ਕਾਰਜਕਰਤਾ ਮੌਕੇ ਤੇ ਹਾਜ਼ਰ ਸਨ। ਜਿੱਤ ਦੀ ਖੁਸ਼ੀ ਲੱਡੂ ਵੰਡ ਕੇ, ਆਤਿਸ਼ਬਾਜ਼ੀ ਕਰਕੇ ਅਤੇ ਢੋਲ ਦੀ ਥਾਪ ਤੇ ਭੰਗੜੇ ਪਾ ਕੇ ਵਿਅਕਤ ਕੀਤੀ ਗਈ। ਇਸ ਮੌਕੇ ਤੇ ਸੰਬੋਧਿਤ ਕਰਦਿਆਂ ਲਾਲਚੰਦ ਕਟਾਰੂਚੱਕ, ਕੈਬਨਿਟ ਮੰਤਰੀ ਪੰਜਾਬ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਦੀ ਜਿੱਤ ਮਾਨਯੋਗ ਮੁੱਖ ਮੰਤਰੀ ਦੇ 30 ਮਹੀਨਿਆਂ ਦੇ ਕਾਰਜਕਾਲ ਨੂੰ ਵੇਖਦਿਆਂ ਹੋਇਆਂ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਭਾਰੀ ਬਹੁਮਤ ਦੇ ਨਾਲ ਜਿੱਤ ਦਿੱਤੀ ਹੈ। ਉਹਨਾਂ ਕਿਹਾ ਕਿ ਅੱਜ ਉਹ ਦੋ ਵਿਅਕਤੀ ਜੋ 2027 ਵਿੱਚ ਆਪਣੇ ਆਪ ਨੂੰ ਮੁੱਖ ਮੰਤਰੀ ਪਦ ਦੇ ਦਾਅਵੇਦਾਰ ਮੰਨਦੇ ਸਨ, ਲੋਕਾਂ ਵੱਲੋਂ ਉਹਨਾਂ ਨੂੰ ਜ਼ੀਰੋ ਦਿਖਾਈ ਗਈ ਹੈ। ਲੋਕਾਂ ਵੱਲੋਂ ਉਹਨਾਂ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰ ਕੇ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਡੇਰਾ ਬਾਬਾ ਨਾਨਕ ਦੇ ਲੋਕਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਨ ਕਿ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੂੰ ਵੇਖਦਿਆਂ ਹੋਇਆਂ ਪਾਰਟੀ ਨੂੰ ਜਿੱਤ ਦਿਲਾਈ ਹੈ। ਇਸ ਮੌਕੇ ਤੇ ਉਹਨਾਂ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਹਰਾਇਆ, ਇੱਕ ਸੀਟ ਸੀਗੀ ਮਾਝੇ ਦੇ ਵਿੱਚ ਕਾਂਗਰਸ ਦੀ, ਅੱਜ ਕਲੀਨ ਸਵੀਪ ਕਰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਬੜੀ ਇਤਿਹਾਸਕ ਜਿੱਤ ਹੈ ਅੱਜ ਬਾਬੇ ਨਾਨਕ ਦੀ ਧਰਤੀ ਤੋਂ, ਡੇਰਾ ਬਾਬਾ ਨਾਨਕ, ਜਿੱਥੇ ਮੈਂ ਇਹ ਸਮਝਦਾ ਕਿ ਇੱਕ ਬੜਾ ਖੂਬਸੂਰਤ ਮੈਸੇਜ ਡੇਰੇ ਦੇ ਲੋਕਾਂ ਨੇ ਦਿੱਤਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਜਿਹੜਾ 30 ਮਹੀਨਿਆਂ ਦਾ ਕਾਰਜਕਾਲ ਹੈ, ਇੱਕ ਪਾਸੇ ਉਹ ਗੁੱਡ ਗਵਰਨੈਂਸ ਜਿਹਨੂੰ ਲੋਕ ਤਰਸਦੇ ਸਨ, ਇਹਨਾਂ 30 ਮਹੀਨਿਆਂ ਦੇ ਦੌਰਾਨ ਹਰ ਘਰ ਦੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, 48,000 ਨੌਕਰੀਆਂ ਪੰਜਾਬ 'ਚ ਮੈਰਿਟ ਤੇ ਮਿਲੀਆਂ ਨੇ ਔਰ ਆਮ ਆਦਮੀ ਕਲੀਨਿਕ ਜਿੱਥੇ ਲੋਕਾਂ ਨੂੰ ਮੁਫਤ ਇਲਾਜ, ਮੁਫਤ ਦਵਾਈਆਂ ਤੇ ਟੈਸਟ ਹੋ ਰਹੇ ਆ। ਸੋ ਇੱਕ ਪਾਸੇ ਗੁੱਡ ਗਵਰਨੈਂਸ ਸੀਗੀ, ਸੋ ਦੂਸਰੇ ਪਾਸੇ ਬਦ ਦਿਮਾਗ ਲੋਕ ਤੇ ਬਦ ਜ਼ੁਬਾਨ, ਜਿਨ੍ਹਾਂ ਦੇ ਹੰਕਾਰ ਸਿਰ ਤੋਂ ਲੈ ਕੇ ਪੈਰਾਂ ਤੱਕ ਬੋਲਦਾ ਸੀਗਾ। ਮੈਂ ਸਮਝਦਾ ਵੀ ਹੰਕਾਰ ਦੀ ਔਰ ਬਦ ਜ਼ੁਬਾਨ ਦੀ ਜਿਹੜੀ ਉਹ ਅੱਜ ਹਾਰ ਹੋਈ ਆ, ਨੇਕੀ ਔਰ ਮੈਂ ਸਮਝਦਾ ਵੀ ਨਿਮਰਤਾ ਦੀ ਜਿਹੜੀ ਆ ਉਹ ਝੰਡਾ ਬੁਲੰਦ ਹੋਇਆ। ਔਰ ਜਿਹੜਾ ਸੱਤਾ ਨੂੰ ਨਾਗਵਲ ਪਾ ਕੇ ਬੈਠੇ ਸੀ ਪਿਛਲੇ ਲੰਬੇ ਸਮੇਂ ਤੋਂ, ਖਾਸ ਕਰਕੇ ਦੋ ਹਲਕੇ, ਔਰ ਮੈਂ ਅੱਜ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਉਹ ਦੋ ਵਿਅਕਤੀ ਜਿਹੜੇ ਆਪਣੇ ਆਪ ਨੂੰ 2027 ਦੇ ਵਿੱਚ ਮੁੱਖ ਮੰਤਰੀ ਦਾ ਦਾਅਵੇਦਾਰ ਪੇਸ਼ ਕਰ ਰਹੇ ਆ, ਉਹਨਾਂ ਨੂੰ ਲੋਕਾਂ ਨੇ ਜ਼ੀਰੋ ਤੇ ਲਿਆਂਦਾ। ਮੈਂ ਸਮਝਦਾ ਵੀ ਬੜਾ ਵੱਡਾ ਸਬਕ ਜਿਹੜਾ ਕਾਂਗਰਸ ਦੇ ਉਹਨਾਂ ਨੇਤਾਵਾਂ ਦੇ ਮੂੰਹ ਤੇ ਚੰਡ ਵੱਜੀ ਅੱਜ, ਜਿਹੜੇ ਲੋਕਾਂ ਨੂੰ ਕੀੜੀਆਂ ਤੇ ਕਾਂਟੇ ਸਮਝਦੇ ਆ, ਜਿਨ੍ਹਾਂ ਦੀ ਜ਼ੁਬਾਨ ਚੋਂ ਨਫ਼ਰਤ ਤੋਂ ਸਿਵਾ, ਜਿਨ੍ਹਾਂ ਦੀ ਜ਼ੁਬਾਨ ਚੋਂ ਮੈਂ ਸਮਝਦਾ ਵੀ ਅੱਗ ਤੋਂ ਸਿਵਾ ਕੁਝ ਨਹੀਂ ਨਿਕਲਦਾ। ਸੋ ਬੜਾ ਗੁੱਡ ਮੈਸੇਜ ਜਿਹੜਾ ਆ ਡੇਰੇ ਬਾਬੇ ਨਾਨਕ ਦੇ ਲੋਕਾਂ ਨੇ ਦਿੱਤਾ। ਸੋ ਮੈਂ ਆਪਣੇ ਪਿਆਰੇ ਮਿੱਤਰ, ਸਾਡੇ ਐਮਐਲਏ ਵੀ ਬਣ ਗਏ ਹੁਣ ਉਹ, ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਪਰਿਵਾਰ ਨੂੰ ਤੇ ਸਮੁੱਚੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਜਿਹਨੇ ਵੋਟ ਪਾਈ ਆ ਉਹ ਵੀ, ਜਿਹਨੇ ਨਹੀਂ ਪਾਈ ਉਹ ਵੀ, ਉਹਨਾਂ ਸਾਰਿਆਂ ਦਾ ਵੀ ਸ਼ੁਕਰੀਆ। ਮੈਂ ਆਪ ਵੀ ਉੱਥੇ ਕਾਫੀ ਦਿਨ ਲਾਏ ਆ। ਮੈਨੂੰ ਕਲਾਨੌਰ ਤੇ ਸਰਾਊਂਡਿੰਗ ਏਰੀਆ ਜਿਹੜਾ ਮਿਲਿਆ ਸੀ, ਉਹ ਸਾਰਾ ਹੀ ਏਰੀਆ ਜਿਹੜਾ ਆ ਸਵੀਪ ਕੀਤਾ। ਸੋ ਇੱਕ ਵਾਰ ਫਿਰ ਦੁਬਾਰਾ ਜਿੱਥੇ ਮੈਂ ਡੇਰੇ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ, ਉੱਥੇ ਇਹ ਵੀ ਕਹਾਂਗਾ ਵੀ ਹੁਣ ਡੇਰੇ ਬਾਬੇ ਨਾਨਕ ਦੇ ਅੰਦਰ ਜਿਹੜਾ ਵਿਕਾਸ ਹੈ, ਉਹ ਪਹਿਲੋਂ ਨਾਲੋਂ ਵੀ ਗਤੀ ਫੜੇਗਾ, ਤੇਜ਼ੀ ਫੜੇਗਾ। ਇਹ ਅੱਜ ਜਿਹੜਾ ਆ ਸਰਨੇ ਦੇ ਅੰਦਰ ਸਾਡੇ ਵਰਕਰਾਂ ਨੇ, ਤੁਸੀਂ ਦੇਖਿਆ ਵੀ ਢੋਲ ਦੀ ਥਾਪ ਤੇ ਭੰਗੜੇ ਵੀ ਪਾਏ ਆ ਔਰ ਮਤਲਬ ਜਿਹੜਾ ਪਾਰਟੀ ਦਾ ਨਾਅਰਾ ਬੁਲੰਦ ਕੀਤਾ। ਸਰਨਾ, ਬੇਗੋਵਾਲ, ਬਮਿਆਲ, ਨਰੋਟ ਜੈਮਲ ਸਿੰਘ, ਘਰੋਟਾ, ਕਥਲੌਰ, ਸੁੰਦਰ ਚੱਕ, ਸਹੌੜਾ, ਥਾਂ ਥਾਂ ਲੋਕਾਂ ਨੇ ਅੱਜ ਮਤਲਬ ਜਿਹੜਾ ਆ ਉਹ ਇਸ ਜਿੱਤ ਨੂੰ ਸੈਲੀਬ੍ਰੇਟ ਕੀਤਾ। ਸੋ ਮੈਂ arvind kejriwal ਜੀ ਦਾ, ਡਾਕਟਰ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ ਤੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਵੀ ਬੜਾ ਸਾਨੂੰ ਯੋਗ ਅਗਵਾਈ ਦਿੱਤੀ ਔਰ ਅਸੀਂ ਇਸ ਜੀਤ ਨੂੰ ਜਿਹੜਾ ਉਹ ਜਿੱਤਣ ਵਿੱਚ ਸਫਲ ਹੋਏ।